ਪਰ ਇਹਦੇ ਫੋਰ ਬਾਈ ਫੋਰ ਹੈਗੀ ਹੈ ਜੀ ਇਹ।
ਫੋਰ ਬਾਈ ਫੋਰ ਮਸ਼ੀਨ ਹੈ।
ਹਾਂਜੀ ਹਾਂਜੀ।
ਇਹਦਾ ਪ੍ਰਾਈਜ਼ ਕੀ ਹੈ?
ਇਹਦਾ ਪ੍ਰਾਈਜ਼ ਹੈਗਾ ਜੀ ਆਪਣਾ ਪਚਵੰਜਾ ਲੱਖ ਰੁਪਏ ਜੀ ਕਾਸਟ, ਏਸੀ ਕੈਬਨ ਦੇ ਨਾਲ, ਨਵਾਂ ਇੰਜਨ ਲਾ ਕੇ ਬੀ ਐਸ ਸਿਕਸ।
ਜਿਵੇਂ ਬਾਰਿਸ਼ ਹੈ, ਬਾਰਿਸ਼ ਤੋਂ ਕਿਸਾਨ ਜ਼ਿਆਦਾ ਪਰੇਸ਼ਾਨ ਹੁੰਦੇ ਨੇ
ਇਹਦਾ ਇਹ ਹੈ ਜੀ ਆਪਣਾ ਸਿਸਟਮ ਵੀ ਤੁਸੀਂ ਬੇਸ਼ੱਕ ਦਿਖਾ ਦਿਓ, ਆਪਦੇ ਚੈਨਲ ਰਾਹੀਂ ਦਿਖਾ ਦਿਓ। ਇਹ ਜਿਹੜੀ ਆਪਣੀ ਮਸ਼ੀਨ ਹੈ, ਇੱਕ ਤਾਂ ਫੁੱਲੀ ਗੇਅਰ ਡਰਾਈਵ ਹੈਗੀ ਇਹ ਜੀ।
ਜੀ।
ਮੰਨ ਲਓ ਗੇਅਰ ਬਾਕਸ ਹੈ, ਇਹਦੇ ਕਟਰ ਦੇ ਵਿੱਚ ਕਿਤੇ ਵੀ ਕੋਈ ਬੈਲਟ ਨਹੀਂ ਮਿਲੂਗੀ ਤੁਹਾਨੂੰ।
ਅੱਛਾ, ਬੈਲਟ ਰਹੇ ਤੋਂ ਬਿਨਾਂ ਹੈ।
ਹਾਂ, ਬੈਲਟ ਰਹਿਤ ਆ ਜੀ ਸਾਰੇ ਗੇਅਰ ਬਾਕਸਾਂ ਨਾਲ। ਮੰਨ ਲਓ ਜਿਹੜੀ ਇਹਦੀ ਕੈਬਨ ਸਾਰੀ
ਅੱਛਾ, ਗੇਅਰ ਗੇਅਰ ਬਾਕਸਾਂ ਨਾਲ ਹੀ ਚੱਲਦੀ ਹੈ ਬਾਈ, ਕਹਿੰਦੇ ਕੋਈ ਬੈਲਟ ਨਹੀਂ ਹੈਗੀ।
ਔਰ ਕਲੱਚ ਹੈ ਨਹੀਂਗਾ ਮਸ਼ੀਨ ਦੇ ਵਿੱਚ।
ਅੱਛਾ, ਕਲੱਚ ਹੈ ਹੀ ਨਹੀਂ, ਜਿੰਨਾ ਮਰਜ਼ੀ ਪਾਣੀ ਹੋਵੇ ਪਾਣੀ 'ਚ ਵੱਢੂਗੀ।
ਹਾਂਜੀ ਹਾਂਜੀ
ਤੇ ਬਾਈ ਕਹਿੰਦੇ ਕੋਈ ਬੈਲਟ ਨਹੀਂ ਹੈਗੀ।
ਹਾਂਜੀ।
ਠੀਕ ਹੈ।
ਤੇ ਦੂਸਰਾ ਮੰਨ ਲਓ ਇਹ ਹੈਗੀ ਆਪਣੀ ਫੋਰ ਬਾਈ ਤਕਨੀਕ ਹੈ ਜੀ, ਫੋਰ ਬਾਈ ਫੋਰ ਹੈਗੀ ਤੇ ਕੈਬਨ ਏਸੀ ਹੈ।
ਫੋਰ ਬਾਈ ਫੋਰ ਹੈ ਤੇ ਕੈਬਨ ਏਸੀ ਹੈ।
ਹਾਂਜੀ, ਫੁੱਲੀ ਹਾਈਡ੍ਰੋਲਿਕ ਹੈ ਜੀ ਇਹ। ਬਲੋਰ, ਆਊਟਰ ਬਲੋਰ ਕਹਿੰਦੇ ਨੇ, ਉੱਥੇ ਵੀ ਕੈਮਰਾ ਲੱਗਿਆ ਹੋਇਆ ਜੀ, ਉਹ ਸਾਹਮਣੇ ਤੁਸੀਂ ਲਾਈਟਾਂ ਦੇ ਕੋਲੇ ਦਿਖਾ ਸਕਦੇ ਹੋਗੇ। ਲੀਟਰ ਦਾ ਵੀ ਮੰਨ ਲਓ ਡਰਾਈਵਰ ਨੂੰ ਕੋਈ ਪਰੇਸ਼ਾਨੀ ਨਹੀਂ ਗਿਆ। ਪੱਖਾ ਖੋਲ ਰੱਖਿਆ ਜੀ ਅਸੀਂ, ਆਟੋਮੈਟਿਕ ਇਹਨੇ ਹਵਾ ਦੇ ਨਾਲ ਕਲੀਨ ਹੁੰਦੇ ਜਾਣਾ ਜੀ।
ਕਿ ਦੋਸਤੋ ਆਹ ਦੇਖ ਸਕਦੇ ਹੋ ਮੱਕੀ ਦੇ ਵਿੱਚ ਆਪਾਂ ਨੂੰ ਪਤਾ ਹੈ ਬਹੁਤ ਵਧੀਆ ਸਿਸਟਮ ਨਾਲ ਬਣਾਈ ਹੋਈ ਹੈ।
ਬਾਕੀ ਕੈਬਨ ਦੇ ਅੰਦਰੋਂ ਵੀ ਮਾੜੀ ਝਾਤ ਪਾ ਲਿਓ ਜੀ।
ਆ ਗਏ ਜੀ, ਆ ਗਏ, ਅੱਗੇ ਦੀ ਆ ਗਏ। ਤੇ ਏਸੀ ਹੈ, ਰੇਟ ਪਚਵੰਜਾ ਲੱਖ ਹੈ, ਬਿਨਾਂ ਬੈਲਟਾਂ ਤੋਂ ਹੈ। ਆਹ ਦੇਖੋ ਜੀ,
ਆਹ ਸਾਰੇ ਕਨਫੀਗਰੇਸ਼ਨ ਲਿਖੀ ਹੋਈ ਕੈਬਨ ਦੇ ਵੰਡਾ ਬਾਈਆਂ ਨੂੰ ਕਰ ਲੈਣਾ।
ਦੇਖ ਲਓ ਤਸਵੀਰਾਂ। ਮੱਕੀ ਦਾ ਅਚਾਰ ਪਾਉਣੇ ਆਪਾਂ, ਮੱਕੀ ਵੱਢਦੇ ਹਾਂ, ਕੱਟਦੇ ਹਾਂ। ਦੋਨੇ ਪਾਸੇ ਦੀ ਜੇ ਕਹਿ ਦਈਏ ਵੀ ਪੌੜੀਆਂ ਜਿਹੜਾ ਚੜਨ ਵਾਲਾ ਹੋਇਆ ਦੋਵੇਂ ਪਾਸੇ ਦੀ ਲੱਗਿਆ ਹੋਇਆ।
ਕੀ ਪੁੱਛਣਾ ਪਹਿਲਾਂ ਤੁਸੀਂ? ਬਣਾਵਾਂਗੇ ਕੀ
ਇਹ ਮੱਕੀ ਵਾਲੀ, ਜਿਵੇਂ ਆਪਾਂ ਝੋਨੇ ਵਾਲੀ, ਕਣਕ ਵਾਲੀ ਕਪੈਨ ਦੇਖਦੇ ਹਾਂ, ਇਸ ਤਰ੍ਹਾਂ ਮੱਕੀ ਕੱਟਣ ਵਾਲੀ ਆ ਨੀਚੇ ਵਾਲਾ ਸਿਸਟਮ ਦਾ ਦੇਖਿਆ ਸੀ, ਪਰ ਆ ਉੱਪਰ ਦੇਖ ਰਹੇ ਹੋ। ਗੱਲਬਾਤ ਕਰਦੇ ਹਾਂ ਜੀ ਬਾਈਆਂ ਨਾਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਸ ਤਰ੍ਹਾਂ ਇਹ ਇੱਕ ਛੋਟਾ ਸਿਸਟਮ ਦਾ ਦੇਖਦੇ ਆ, ਇਹ ਕਿੰਨੇ ਉਹ ਲੈਂਦੀ ਹੈ ਖੁੱਡਾ?
ਇਹ ਵੀਰ ਜੀ ਚਾਰ ਸਿਆੜ ਲੈਂਦੀ ਆ ਆਪਣੇ ਮੱਕੀ ਦੇ ਜੀ।
ਠੀਕ ਹੈ
ਠੀਕ ਹੈ, ਚਾਰੇ ਸਿਆੜ ਮੰਨ ਲਓ ਇੱਕੇ ਟਾਈਮ ਜਾਂਦੇ ਹੈਗੇ।
ਜੀ।
ਤੇ ਮੰਨ ਲਓ ਸੈਲਫ ਕੰਬਾਈਨ ਹੈਗੀ, ਇੰਜਨ ਫਿੱਟ ਹੈਗਾ ਉੱਪਰ ਇਹਦੇ, ਫੋਰ ਬਾਈ ਫੋਰ ਹੈਗੀ ਹੈ ਜੀ ਇਹ।
ਫੋਰ ਬਾਈ ਫੋਰ ਮਸ਼ੀਨ ਹੈ।
ਹਾਂਜੀ ਹਾਂਜੀ।
ਇਹਦਾ ਪ੍ਰਾਈਜ਼ ਕੀ ਹੈ?
ਇਹਦਾ ਪ੍ਰਾਈਜ਼ ਹੈਗਾ ਇਹਦਾ ਹੈਗਾ ਆਪਣਾ ਪਚਵੰਜਾ ਲੱਖ ਰੁਪਏ ਜੀ ਕਾਸਟ, ਏਸੀ ਕੈਬਨ ਦੇ ਨਾਲ, ਨਵਾਂ ਇੰਜਨ ਲਾ ਕੇ ਬੀ ਐਸ ਸਿਕਸ ਦਾ ਜੀ।
ਕਿੰਨੇ ਏਕੜ ਵੱਢ ਦਿੰਦੀ ਹੈ ਸ਼ਾਮ ਤੱਕ?
ਇਹ ਮੰਨ ਲਓ ਦਸ ਕੁ ਏਕੜ ਦੀ ਐਵਰੇਜ ਆਉਂਦੀ ਹੈ ਇਹਦੀ ਦਸ ਬਾਰਾਂ ਘੰਟੇ ਦੇ ਵਿੱਚ ਵਿੱਚ ਦਿਹਾੜੀ ਦੇ ਵਿੱਚ ਜੀ।
ਦਿਹਾੜੀ 'ਚ ਮੰਨ ਲਓ ਵੀ ਦਸ ਏਕੜ।
ਹਾਂਜੀ ਹਾਂਜੀ, ਦਸ ਏਕੜ ਜੀ ਬਸ।
ਤੇ ਜਿਵੇਂ ਬਾਰਿਸ਼ ਹੈ, ਬਾਰਿਸ਼ ਤੋਂ ਕਿਸਾਨ ਜ਼ਿਆਦਾ ਪਰੇਸ਼ਾਨ ਹੁੰਦੇ ਨੇ
ਇਹਦਾ ਇਹ ਹੈ ਜੀ ਆਪਣਾ ਸਿਸਟਮ ਵੀ ਤੁਸੀਂ ਬੇਸ਼ੱਕ ਦਿਖਾ ਦਿਓ, ਆਪਦੇ ਚੈਨਲ ਰਾਹੀਂ ਦਿਖਾ ਦਿਓ। ਇਹ ਜਿਹੜੀ ਆਪਣੀ ਮਸ਼ੀਨ ਹੈ, ਇੱਕ ਤਾਂ ਫੁੱਲੀ ਗੇਅਰ ਡਰਾਈਵ ਹੈਗੀ ਇਹ ਜੀ।
ਜੀ।
ਮੰਨ ਲਓ ਗੇਅਰ ਬਾਕਸ ਹੈ, ਇਹਦੇ ਕਟਰ ਦੇ ਵਿੱਚ ਕਿਤੇ ਵੀ ਕੋਈ ਬੈਲਟ ਨਹੀਂ ਮਿਲੂਗੀ ਤੁਹਾਨੂੰ।
ਅੱਛਾ, ਬੈਲਟ ਰਹੇ ਤੋਂ ਬਿਨਾਂ ਹੈ।
ਹਾਂ, ਬੈਲਟ ਰਹਿਤ ਆ ਜੀ ਸਾਰੇ ਗੇਅਰ ਬਾਕਸਾਂ ਨਾਲ। ਮੰਨ ਲਓ ਜਿਹੜੀ ਇਹਦੀ ਕੈਬਨ ਸਾਰੀ।
ਅੱਛਾ, ਗੇਅਰ ਗੇਅਰ ਬਾਕਸਾਂ ਨਾਲ ਹੀ ਚੱਲਦੀ ਹੈ ਬਾਈ, ਕਹਿੰਦੇ ਕੋਈ ਬੈਲਟ ਨਹੀਂ ਹੈਗੀ।
ਹਾਂਜੀ।
ਠੀਕ ਹੈ।
ਤੇ ਦੂਸਰਾ ਮੰਨ ਲਓ ਇਹ ਹੈਗੀ ਆਪਣੀ ਫੋਰ ਬਾਈ ਤਕਨੀਕ ਹੈ ਜੀ, ਫੋਰ ਬਾਈ ਫੋਰ ਹੈਗੀ ਤੇ ਕੈਬਨ ਏਸੀ ਹੈ।
ਫੋਰ ਬਾਈ ਫੋਰ ਹੈ ਤੇ ਕੈਬਨ ਏਸੀ ਹੈ।
ਹਾਂਜੀ, ਫੁੱਲੀ ਹਾਈਡ੍ਰੋਲਿਕ ਹੈ ਜੀ ਇਹ। ਜਿਹੜਾ ਦਾ ਆਪਰੇਟਿੰਗ ਸਿਸਟਮ ਆ, ਮੰਨ ਲਓ ਆਪਣਾ ਤੁਰਨ ਵਾਸਤੇ ਉਹਨੂੰ ਆਪਰੇਟ ਕਰਦਾ ਹੈਗਾ, ਉਹ ਹਾਈਡ੍ਰੋਲਿਕ ਸਿਸਟਮ ਹੈ ਜੀ।
ਠੀਕ ਹੈ। ਠੀਕ ਹੈ।
ਮੰਨ ਲਓ ਕਲੱਚ ਪਲੇਟ ਇਹਦੇ ਵਿੱਚ ਔਰ ਕਲੱਚ ਹੈ ਨਹੀਂਗਾ ਮਸ਼ੀਨ ਦੇ ਵਿੱਚ।
ਅੱਛਾ, ਕਲੱਚ ਹੈ ਹੀ ਨਹੀਂ।
ਹਾਂਜੀ ਹਾਂਜੀ, ਕਲੱਚ ਰਹਿਤ ਹੈ ਜੀ ਇਹ।
ਠੀਕ ਹੈ।
ਤੇ ਮੰਨ ਲਓ ਜਿਹਦਾ ਕਰਕੇ ਮੰਨ ਲਓ ਡਰਾਈਵਰ ਨੂੰ ਵੀ ਪਰੇਸ਼ਾਨੀ ਨਹੀਂ ਆਉਂਦੀ ਬਾਰ-ਬਾਰ ਕਲੱਚ ਦਬਾਉਣਾਗਾ, ਉਦੋਂ ਅੱਗੇ ਤੋਰ ਲਓ, ਪਿੱਛੇ ਤੋਰ ਲਓ, ਜੋਇਸਟਿਕ ਤੋਂ ਕੰਮ ਕਰਦੀ ਹੈ ਇਹ ਸਾਰੀ ਇਹ।
ਠੀਕ ਹੈ।
ਹਾਂਜੀ।
ਤੇ
ਤੇ ਬਾਕੀ ਫੋਰ ਬਾਈ ਫੋਰ ਇਹਦਾ ਟਰਾਂਸਮਿਸ਼ਨ ਹੈਗਾ ਜੀ।
ਟਰਾਂਸਮਿਸ਼ਨ ਫੋਰ ਬਾਈ ਫੋਰ ਹੈ ਬਾਈ ਕਹਿੰਦਾ, ਤੇ ਜਿੰਨਾ ਮਰਜ਼ੀ ਪਾਣੀ ਹੋਵੇ ਪਾਣੀ 'ਚ ਵੱਢੂਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਆਟੋਮੈਟਿਕਲੀ ਮੰਨ ਲਓ ਡਰਾਈਵਰ ਨੂੰ ਅੱਗੇ ਕੈਬਨ ਦੇ ਵਿੱਚ ਐਲ ਸੀ ਡੀ ਲੱਗੀ ਹੋਈ ਹੈ, ਕੈਮਰੇ ਲੱਗੇ ਹੋਏ ਆ ਜਗ੍ਹਾ ਜਗ੍ਹਾ ਤੇ ਜੀ।
ਠੀਕ ਹੈ,
ਮਤਲਬ ਜੇ ਡਰਾਈਵਰ ਨੇ ਬੈਕ ਕਰਕੇ ਟਰਾਲੀ ਵੀ ਪਾਉਣੀ ਆ ਤਾਂ ਮੰਨ ਲਓ ਡਰਾਈਵਰ ਨੂੰ ਜੱਜ ਹੋ ਰਿਹਾ, ਕੈਮਰੇ ਦੇ ਵਿੱਚ ਦਿਸ ਰਿਹਾ ਹੈਗਾ ਵੀ ਮੰਨ ਲਓ ਮੇਰੀ ਇੱਥੋਂ ਸਟਰੈਂਥ ਕਿੰਨੀ ਰਹਿ ਗਈ ਇਹਦੇ ਵਿੱਚੋਂ। ਮੰਨ ਲਓ ਉਹਨੂੰ ਕੋਈ ਮਤਲਬ ਟਰਾਲੀ ਪਾਉਣ ਵਾਲੇ ਮੈਂਬਰ ਨੂੰ ਕੋਈ ਖਤਰਾ ਨਹੀਂ ਹੈਗਾ,
ਠੀਕ ਹੈ ਜੀ।
ਬਿਲਕੁਲ ਜੀ।
ਮੰਨ ਲਓ ਸੇਫਟੀ ਹੈ ਜੀ।
ਬਾਈ ਕਹਿੰਦਾ ਦੇਖ ਸਕਦੇ ਹੋ ਜੀ, ਟਰਾਲੀ ਮਗਰ ਪਾਉਣੀ ਹੈ ਜਾਂ ਮਗਰ ਕੁਝ ਵੀ ਆ ਜਾਂਦਾ ਹੋਰ, ਕੈਮਰੇ ਲੱਗੇ ਹੋਏ ਨੇ।
ਉਸ ਤੋਂ ਬਾਅਦ ਜਿਹੜਾ ਆਪਣਾ ਅਚਾਰ ਆ ਬਾਹਰ ਕੱਢਣਾ ਇਹਨੇ, ਉੱਪਰ ਬਲੋਰ ਆਊਟਰ ਬਲੋਰ ਕਹਿ ਦਿੰਦੇ, ਉੱਥੇ ਵੀ ਕੈਮਰਾ ਲੱਗਿਆ ਹੋਇਆ ਜੀ। ਉਹ ਸਾਹਮਣੇ ਤੁਸੀਂ ਲਾਈਟਾਂ ਦੇ ਕੋਲੇ ਦਿਖਾ ਸਕਦੇ ਹੋਗੇ ਜ਼ੂਮ ਕਰਕੇ।
ਠੀਕ ਹੈ,
ਉਹ ਕੈਮਰਾ ਮੰਨ ਲਓ ਡਰਾਈਵਰ ਨੂੰ ਐਲ ਸੀ ਡੀ ਦੇ ਵਿੱਚ ਕੈਬਨ ਦੇ ਵਿੱਚ ਬੈਠੇ ਨੂੰ ਕੱਲੀ ਕੱਲੀ ਚੀਜ਼ ਉਹਨੂੰ ਦਿਖਾਈ ਦੇ ਰਹੀ ਹੈ ਵੀ
ਠੀਕ ਹੈ ਜੀ।
ਠੀਕ
ਮੰਨ ਲਓ ਮੇਰਾ ਅਚਾਰਾ ਕਿੱਧਰ ਨੂੰ ਜਾ ਰਿਹਾ, ਕੋਈ ਟਰਾਲੀ ਅੱਗੇ ਪਿੱਛੇ ਲਾਉਣੀ ਹੈ, ਉਹਨੇ ਆਪਣੇ ਆਪ ਹੀ ਆਪਰੇਟ ਕਰੀ ਜਾਣਾ ਜੀ ਉਹਨੇ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ ਵੀ,
ਬਾਕੀ ਮੰਨ ਲਓ ਇਹਦਾ ਜਿਹੜਾ ਕੂਲਿੰਗ ਸਿਸਟਮ ਹੈਗਾ ਰੇਡੀਏਟਰ ਦਾ ਵੀ, ਮੰਨ ਲਓ ਡਰਾਈਵਰ ਨੂੰ ਕੋਈ ਪਰੇਸ਼ਾਨੀ ਨਹੀਂ ਗਿਆ, ਪੱਖਾ ਖੋਲ ਰੱਖਿਆ ਜੀ ਅਸੀਂ, ਆਟੋਮੈਟਿਕ ਇਹਨੇ ਹਵਾ ਦੇ ਨਾਲ ਕਲੀਨ ਹੁੰਦੇ ਜਾਣਾ ਜੀ। ਮੰਨ ਲਓ ਜਾਲੀ ਲੱਗੀ ਹੈ, ਆਪਰੇਟਰ ਨੂੰ ਆ ਕੇ ਇਹਨੂੰ ਸਾਫ਼ ਕਰਨ ਦੀ ਜ਼ਰੂਰਤ ਨਹੀਂ ਕੋਈ ਵੀ ਹੈਗੀ ਹੈ ਜੀ।
ਦੇਖ ਸਕਦੇ ਹੋ ਵੀ ਕੀਮਤ ਤਾਂ ਜ਼ਰੂਰ ਪਚਵੰਜਾ ਲੱਖ ਹੈ, ਪਰ ਬਿਲਕੁਲ ਨਵੀਂ ਤਕਨੀਕ। ਮੁੱਖ ਕਿੱਥੇ? ਬਠਿੰਡਾ ਜੀ?
ਨਹੀਂ, ਸਾਡਾ ਹੈਗਾ ਜੀ ਪਿੰਡ ਢਪਾਲੀ ਆ, ਸਾਨੂੰ ਜ਼ਿਲ੍ਹਾ ਬਠਿੰਡਾ ਪੈ ਰਿਹਾ ਜੀ ਸਾਡਾ।
ਟਪਾਲੀ ਬਠਿੰਡਾ ਪੈ ਗਿਆ।
ਹਾਂਜੀ, ਪਿੰਨ ਕੋਡ ਹੈਗਾ ਪੰਦਰਾਂ ਗਿਆਰਾਂ ਜ਼ੀਰੋ ਚਾਰ।
ਠੀਕ ਹੈ ਜੀ,
ਇੱਧਰ ਕਰ ਲਓ ਦੁਬਾਰਾ ਬੋਲ ਦਿਓ ਸਾਰੇ।
ਸਾਡਾ ਫਰਮ ਦਾ ਨਾਮ ਹੈਗਾ ਜੀ ਬੀ ਐਮ ਵਰਕਸ, ਪਿੰਡ ਢਪਾਲੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ,
ਇਹ ਮਤਲਬ ਢਪਾਲੀ ਤੋਂ ਭਦੌੜ ਰੋਡ ਤੇ ਜਿਹੜੀ ਆਉਂਦੀ ਆ ਰਾਮਪੁਰਾ ਭਦੌੜ ਰੋਡ, ਉਹਦੇ ਵਿੱਚ ਆਪਣਾ ਪਿੰਡ ਰਹਿ ਜਾਂਦਾ ਜੀ। ਦਾਣਾ ਮੰਡੀ ਕੋਲ ਆਪਣੀ ਫੈਕਟਰੀ ਹੈਗੀ ਉੱਪਰ ਰੋਡ ਦੇ ਜੀ। ਤੇ ਆਪਣੇ ਵੀਰ ਜਸਵੀਰ ਸਿੰਘ ਜੀ ਦਾ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਤਰੇਹਠ ਚੌਂਹਠ ਛੇ ਚੁਰਾਸੀ ਜੀ। ਬਾਕੀ ਆਪਾਂ ਕੰਬਾਈਨ ਦੇ ਨਾਲ ਨਾਲ ਡੇਅਰੀ ਫਾਰਮਿੰਗ ਵਾਸਤੇ, ਜ਼ਿਮੀਂਦਾਰ ਵਾਸਤੇ ਸਾਰੇ ਪ੍ਰੋਡਕਟ ਹੀ ਤਿਆਰ ਕਰਦੇ ਹਾਂ, ਜਿਵੇਂ ਆਪਣਾ ਟੀ ਐਮ ਆਰ ਹੋ ਗਿਆ, ਆਪਣਾ ਬੇਲਰ ਹੋ ਗਿਆ ਜੀ, ਅੱਡੋ ਅੱਡ ਸਮਰੱਥਾ।
ਠੀਕ ਹੈ। ਤੇ ਬਾਕੀ ਦੋਸਤੋ ਆਹ ਦੇਖ ਸਕਦੇ ਹੋ ਮੱਕੀ ਦੇ ਵਿੱਚ ਆਪਾਂ ਨੂੰ ਪਤਾ ਹੈ ਬਹੁਤ ਵਧੀਆ ਸਿਸਟਮ ਨਾਲ ਬਣਾਈ ਹੋਈ ਹੈ।
ਬਾਕੀ ਕੈਬਨ ਦੇ ਅੰਦਰੋਂ ਵੀ ਮਾੜੀ ਝਾਤ ਪਾ ਦਿਓ ਜਾ ਕੇ।
ਆ ਗਏ ਜੀ, ਆ ਗਏ, ਅੱਗੇ ਦੀ ਆ ਗਏ। ਤੇ ਏਸੀ ਹੈ, ਰੇਟ ਪਚਵੰਜਾ ਲੱਖ ਹੈ, ਬਿਨਾਂ ਬੈਲਟਾਂ ਤੋਂ ਹੈ। ਕੋਈ ਬੈਲਟ ਜਿਵੇਂ ਇੱਕ ਤਾਂ ਦੀਗੀ ਸਾਹਮਣੇ, ਬਾਈ ਕਹਿੰਦਾ ਦੀ ਹੈ ਨਹੀਂ, ਬੈਲਟ ਰਹਿਤ ਹੈ। ਇੱਕ ਬੈਲਟ ਤਾਂ ਚਲੋ ਹੈਗੀ ਹੈ, ਪਰ ਆਹ ਦੇਖੋ ਜੀ।
ਆਹ ਸਾਰੇ ਕਨਫੀਗਰੇਸ਼ਨ ਲਿਖੀ ਹੋਈ ਆ, ਵੀ ਦੇ ਦਿਓ ਜੀ ਵਿੱਚ।
ਬਾਕੀ ਇਹ ਲਿਖਿਆ ਹੋਇਆ, ਪੜ੍ਹ ਸਕਦੇ ਹੋ ਤਸਵੀਰਾਂ ਦੇ ਵਿੱਚ। ਆਹ ਮਸ਼ੀਨ ਹੈ ਜੀ, ਇਹ ਹੈ ਜੀ ਕੰਬਾਈਨ। ਦੇਖ ਲਓ ਤਸਵੀਰਾਂ।
ਦੋ ਮਿੰਟਾਂ ਬਾਈਆਂ ਨੂੰ ਕਰ ਲੈਣਾ।
ਮੱਕੀ ਦਾ ਅਚਾਰ ਪਾਉਂਦੇ ਆਪਾਂ, ਮੱਕੀ ਵੱਢਦੇ ਹਾਂ, ਕੱਟਦੇ ਹਾਂ।
ਇਹ ਵੀ ਆਪਣੀ ਫਲੈਕਸ ਵੀ ਤੁਹਾਨੂੰ।
ਦੇਖ ਸਕਦੇ ਹੋ ਬਾਈ ਢਪਾਲੀ, ਇੱਕ ਆਪਣਾ ਬਾਬਾ ਹੋਇਆ ਢਪਾਲੀ ਵਾਲਾ ਹਰਜੀਤ ਸਿੰਘ ਢਪਾਲੀ, ਉਹਨਾਂ ਦੇ ਪਿੰਡ ਦੇ ਵਿੱਚ ਹੈ ਇਹ। ਹਰਜੀਤ ਸਿੰਘ ਢਪਾਲੀ ਉਹਨਾਂ ਦੇ ਪਿੰਡ ਦੇ ਵਿੱਚ।
ਬਾਕੀ ਇੱਕ ਖਾਸੀਅਤ ਇਹ ਹੈ ਜੀ, ਜਿਹੜਾ ਮਤਲਬ ਪ੍ਰੋਪਰੇਟਰ ਸਾਡੇ ਵੀਰ ਜਸਵੀਰ ਸਿੰਘ ਜੀ, ਉਹ ਹਰਜੀਤ ਸਿੰਘ ਜੀ ਦੇ ਕਲਾਸ ਫੈਲੋ ਹੈ ਜੀ।
ਅੱਛਾ, ਠੀਕ ਹੈ, ਕਲਾਸ ਫੈਲੋ ਨੇ।
ਹਾਂਜੀ, ਢਪਾਲੀ ਸਾਹਿਬ ਦੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਦੋਨੇ ਪਾਸੇ ਦੀ ਜੇ ਕਹਿ ਦਈਏ ਵੀ ਪੌੜੀਆਂ ਜਿਹੜਾ ਚੜਨ ਵਾਲਾ ਹੋਇਆ, ਦੋਵੇਂ ਪਾਸੇ ਦੀ ਲੱਗਿਆ ਹੋਇਆ, ਇੱਧਰ ਦੀ ਵੀ ਉੱਪਰ ਚੜਨ ਨੂੰ ਤੇ ਪਰਲੀ ਸਾਈਡ ਵੀ। ਮੱਕੀ ਦਾ ਅਚਾਰ ਪਾਉਣ ਲਈ ਦਸ ਏਕੜ ਬਾਈ ਕਹਿੰਦਾ ਰੋਜ਼ਾਨਾ ਵੱਢਦੀ ਹੈ, ਪਰ ਰੇਟ ਹੈ ਜਿਹੜਾ ਏਸੀ ਕੈਬਨ ਹੈ। ਆ ਦੇਖੋ ਇੱਧਰ ਦੀ ਵੀ ਹੈ, ਏਸੀ ਕੈਬਨ ਹੈ, ਪਰ ਕੈਬਨ ਸਮੇਤ ਸਾਰਾ ਪਚਵੰਜਾ ਲੱਖ ਰੁਪਈਆ ਰੇਟ ਬਾਈ ਦੱਸ ਰਿਹਾ ਹੈ। ਫੋਰ ਬਾਈ ਫੋਰ ਮਸ਼ੀਨ ਹੈ। ਹਾਂ, ਕਿਵੇਂ ਜੇ ਲੱਗਦਾ ਹੈ? ਓਕੇ ਹੈ ਬਾਈ ਕਹਿੰਦਾ ਓਕੇ ਹੈ, ਥੋੜਾ ਜਿਹਾ ਸੂਰਜ ਪੈਂਦਾ ਉਧਰੋਂ।